Radio ਦੇ ਸਤਿਕਾਰਯੋਗ ਸਰੋਤਿਓ, ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌਂ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌਂ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਆਪਣੀ ਵੈਬਸਾਈਟ Tiwana Radio dot com, ਆਪਣੇ ਪ੍ਰੋਗਰਾਮ YouTube ਤੇ ਪਹਿਲਾਂ ਹੁੰਦੇ ਆ Tiwana Radio ਦੇ YouTube page ਤੇ, ਉਸ ਤੋਂ ਬਾਅਦ ਇਹ Facebook ਤੇ ਹੁੰਦੇ ਆ। ਸੋ ਇਹਨਾਂ ਪ੍ਰੋਗਰਾਮਾਂ ਦੇ WhatsApp ਦੇ ਵਿੱਚ ਇਹਨਾਂ ਦਾ ਲਿੰਕ ਭੇਜ ਦਿੱਤਾ ਜਾਂਦਾ nine eight seven six three zero nine six five five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number. ਕੇਜਰੀਵਾਲ ਸਾਹਿਬ ਕਈ ਦਿਨਾਂ ਤੋਂ ਵਿਪਾਸਨਾ ਤੇ ਨੇ। ਇਹ ਵਿਪਾਸਨਾ ਕੀ ਹੈ ਉਹ ਤੁਹਾਨੂੰ ਦੱਸਦੇ ਹਾਂ, ਉਸ ਤੋਂ ਬਾਅਦ ਤੁਹਾਡੀਆਂ ਕਾਲਸ ਜਿਹੜੀਆਂ ਲਵਾਂਗੇ। ਇਹ ਇਹ ਅਸਲ ਦੇ ਵਿੱਚ ਬੁੱਧ ਪਰੰਪਰਾ ਨਾਲ ਜੁੜਿਆ ਪੱਚੀ ਸੌ ਸਾਲ ਦਾ ਇਸ ਦਾ ਇਤਿਹਾਸ ਹੈ। ਚੁਰੰਜਾ ਸਾਲ ਪਹਿਲਾਂ ਇਹ ਮਿਆਂਮਾਰ ਤੋਂ ਇਹ ਵਿਪਾਸਨਾ ਪਰੰਪਰਾ ਭਾਰਤ ਆਈ ਸੀ। ਵਿਪਾਸਨਾ ਤਿਹਾੜ ਜੇਲ੍ਹ ਦੇ ਨਾਲ ਜਿਹੜੇ ਕੈਦੀਆਂ ਨਾਲ ਵੀ ਇਹ ਜੁੜੀ ਸੀ। ਕਿਰਨ ਬੇਦੀ ਨੇ ਇਹ ਕੰਮ ਕੀਤਾ ਸੀ। ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣ ਜਦੋਂ ਈਡੀ ਦੇ ਚੱਕਰਾਂ 'ਚ ਚੱਲ ਰਹੇ ਨੇ ਤੇ ਹਾਲੀਆ ਘਟਨਾ ਨੇ ਇੱਕ ਵਾਰੀ ਫਿਰ ਵਿਪਾਸਨਾ ਤੇ ਚਰਚਾ ਛੇੜ ਦਿੱਤੀ ਹੈ। ਕੇਜਰੀਵਾਲ ਨੂੰ ਈਡੀ ਦੇ ਸੰਮਣ ਪੇਸ਼ ਹੋਏ, ਇਸ ਦੌਰਾਨ ਇਹ ਵਿਪਾਸਨਾ ਦੀ ਵਜ੍ਹਾ ਬਣੀ। ਸੋ ਦਸ ਦਿਨ ਮਤਲਬ ਬਚਣ ਦਾ ਬਹਾਨਾ ਵਧੀਆ। ਇਹਦੇ 'ਚ ਇਹ ਹੈ ਕਿ ਤੁਹਾਨੂੰ ਬਿਮਾਰੀ ਦਾ ਸਰਟੀਫਿਕੇਟ ਜਾਂ ਹੋਰ ਦੇਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹਦਾ ਇੱਕ ਕੋਰਸ ਹੈ। ਬੁੱਧ ਧਰਮ ਦੇ ਉਪਦੇਸ਼ ਅਤੇ ਉਹਨਾਂ ਦੀਆਂ ਸਿੱਖਿਆਵਾਂ ਦੀ ਵਿਆਖਿਆ ਦੇ ਆਧਾਰ ਤੇ ਵਿਕਸਿਤ ਜੀਵਨ ਸ਼ੈਲੀ ਦਾ ਇਹ ਅਹਿਮ ਅੰਗ ਹੈ ਵਿਪਾਸਨਾ। ਤਣਾਅ ਤੋਂ ਸ਼ਾਂਤੀ ਤੇ ਅਧਿਆਤਮਕ ਉੱਨਤੀ ਲਈ ਮੈਡੀਟੇਸ਼ਨ ਕਰਨ ਵਾਲੇ ਲੋਕਾਂ ਨੂੰ ਵਿਪਾਸਨਾ ਅਕਸਰ ਚੇਤੇ ਰਹਿੰਦੀ ਹੈ। ਕੀ ਕੇਜਰੀਵਾਲ ਅਧਿਆਤਮਿਕ ਉੱਨਤੀ ਚਾਹੁੰਦੇ ਨੇ ਤੇ ਆਖਰ ਉਹਨਾਂ ਨੂੰ ਇਹ ਵਿਪਾਸਨਾ ਦੀ ਕਿਉਂ ਜ਼ਰੂਰਤ ਪਈ? ਫਿਲਹਾਲ ਤਾਂ ਈਡੀ ਦਾ ਡਰ ਹੈ ਉਹਨਾਂ ਨੂੰ, ਪਰ ਫਿਰ ਵੀ ਵਿਪਾਸਨਾ ਕੀ ਹੈ ਇਸ ਤੋਂ ਬਾਅਦ ਇਹ ਚਰਚਾ ਦੇ ਵਿੱਚ ਆ ਗਈ। ਆਸਾਨ ਭਾਸ਼ਾ ਦੇ ਵਿੱਚ ਵਿਪਾਸਨਾ ਨੂੰ ਮੈਡੀਟੇਸ਼ਨ ਯਾਨੀ ਧਿਆਨ ਲਗਾਉਣ ਦਾ ਇੱਕ ਤਰੀਕਾ ਮੰਨਿਆ ਗਿਆ। ਤਮਾਮ ਤਕਨੀਕੀ ਗੱਲਾਂ ਦੇ ਨਾਲ ਇਸ ਦਾ ਬੁਨਿਆਦੀ ਪਹਿਲੂ ਹੈ ਕਿ ਮੌਨ ਰਹਿਣਾ। ਵਿਪਾਸਨਾ ਦੇ ਦੌਰਾਨ ਬੰਦਾ ਬੋਲਦਾ ਨਹੀਂ ਹੈ। ਬੁੱਧ ਧਰਮ ਨਾਲ ਜੁੜੀਆਂ ਪ੍ਰਕਿਰਿਆਵਾਂ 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 ਦੇ ਵਿੱਚ ਜਿਸ ਤਰ੍ਹਾਂ ਵਿਪਾਸਨਾ ਅਸਲ ਦੇ ਵਿੱਚ ਪਾਲੀ ਭਾਸ਼ਾ ਦਾ ਇੱਕ ਲਫ਼ਜ਼ ਹੈ। ਸ਼ਬਦਕੋਸ਼ ਦੇ ਆਧਾਰ ਤੇ ਇਸ ਸ਼ਬਦ ਦੇ ਮਾਅਨੇ ਸਮਝਣ ਦੇ ਲਈ ਅਗਰ ਤੁਸੀਂ ਵੇਖੋ ਤਾਂ ਵਿਪਾਸਨਾ ਬਿਨਾਂ ਕਿਸੇ ਦਿਖਾਵੇ ਦੇ ਖੁਦ ਜਾਂ ਕਿਸੇ ਚੀਜ਼ ਨੂੰ ਜਾਣਨ ਦੀ ਪ੍ਰਕਿਰਿਆ ਹੈ। ਧਿਆਨ ਲਗਾਉਣ ਦੀ ਇਸ ਪ੍ਰਾਚੀਨ ਤਕਨੀਕ ਦਾ ਸਰੋਤ ਬੁੱਧ ਧਰਮ ਦੀਆਂ ਸਿੱਖਿਆਵਾਂ ਨੂੰ ਮੰਨਿਆ ਗਿਆ। ਪੰਤਾਲੀ ਸਾਲ ਦੇ ਜੀਵਨ ਕਾਲ ਦੇ ਵਿੱਚ ਮਹਾਤਮਾ ਬੁੱਧ ਨੇ ਜੋ ਅਭਿਆਸ ਕੀਤਾ ਜਾਂ ਆਮ ਲੋਕਾਂ ਨੂੰ ਜੋ ਅਧਿਆਤਮਕ ਸਿੱਖਿਆਵਾਂ ਦਿੱਤੀਆਂ ਤੇ ਵਿਪਾਸਨਾ ਨੂੰ ਉਹਨਾਂ ਸਿੱਖਿਆ ਦਾ ਸਾਰ ਮੰਨਿਆ ਜਾਂਦਾ ਹੈ। ਇਹ ਦਿੱਲੀ ਦੇ ਵਿੱਚ ਇਹ ਵਿਪਾਸਨਾ ਤੀਹ ਸਾਲ ਪਹਿਲਾਂ ਵੀ ਚਰਚਿਤ ਹੋਈ ਸੀ, ਕਿਰਨ ਬੇਦੀ ਦੇ ਸਮੇਂ ਦੇ ਵਿੱਚ ਵੀ। ਕੇਜਰੀਵਾਲ ਦੇ ਬਿਆਨ ਕਾਰਨ ਵਿਪਾਸਨਾ ਸੋਸ਼ਲ ਮੀਡੀਆ ਤੇ ਟ੍ਰੈਂਡਿੰਗ ਦੀ ਕੀਵਰਡ ਬਣ ਗਈ ਹੈ। ਜਦੋਂ ਤੋਂ ਕੇਜਰੀਵਾਲ ਨੇ ਐਲਾਨ ਕੀਤਾ ਪਰਸੋਂ ਤੋਂ ਬਹੁਤ ਲੋਕਾਂ ਨੇ ਵਿਪਾਸਨਾ ਬਾਰੇ ਲੱਭਿਆ। ਤਾਲੁਕ ਇਸ ਦਾ ਹਿੰਦੂ ਧਰਮ ਨਾਲ ਵੀ ਹੈ ਤੇ ਤਾਲੁਕ ਬੁੱਧ ਧਰਮ ਨਾਲ ਜ਼ਿਆਦਾ ਜੁੜਦਾ। ਲੇਕਿਨ ਕੁਝ ਦਹਾਕੇ ਪਹਿਲੇ ਦਿੱਲੀ ਦੇ ਵਿੱਚ ਇੱਕ ਵਿਆਸ ਵਿਪਾਸਨਾ ਦਾ ਅਭਿਆਸ ਬਹੁਤ ਚਰਚਿਤ ਤਿਹਾੜ ਜੇਲ੍ਹ ਦੇ ਵਿੱਚ ਹੋਇਆ ਸੀਗਾ।
ਭਾਰਤ ਦੀ ਪਹਿਲਾ ਭਾਰਤ ਦੀ ਪਹਿਲੀ ਤਾਂ ਨਹੀਂ ਕਹੀ ਜਾਂਦੇ, ਮਤਲਬ ਪ੍ਰਚਾਰ ਹੋ ਰਹੀ ਹੈ, ਭਾਰਤ ਦੀ ਇਹ ਪਹਿਲੀ ਮਹਿਲਾ ਆਈ ਪੀ ਐਸ ਤੌਰ ਤੇ ਪੇਸ਼ ਕੀਤੀ ਗਈ ਅਧਿਕਾਰੀ ਕਿਰਨ ਬੇਦੀ ਨੇ ਇਸ ਨੂੰ ਚਰਚਾ 'ਚ ਲਿਆਂਦਾ ਸੀ ਉੱਨੀ ਸੌ ਤਰਾਨਵੇਂ ਤੋਂ ਪਚਾਨਵੇਂ ਦੇ ਦੌਰਾਨ, ਜਦੋਂ ਉਹ ਜੇਲ੍ਹ ਦੀ ਚੀਫ ਸੀਗੀ। ਉਸਨੇ ਏਸ਼ੀਆ ਦੇ ਸਭ ਤੋਂ ਸਖਤ ਜੇਲ੍ਹ ਦੇ ਇੱਕ ਗਿਣੇ ਜਾਣ ਵਾਲੇ ਤਿਹਾੜ ਦੀ ਕਾਇਆ ਪਲਟ ਕੀਤੀ ਸੀ। ਰੈਮਨ ਮੈਗਸਾਸੇ ਅਵਾਰਡ ਜਿੱਤ ਚੁੱਕੀ ਕਿਰਨ ਬੇਦੀ ਨੇ ਕੈਦੀਆਂ ਦੀ ਦਿਨਚਰਿਆ ਦੇ ਵਿੱਚ ਯੋਗ, ਧਿਆਨ ਤੇ ਵਿਪਾਸਨਾ ਵਰਗੀਆਂ ਚੀਜ਼ਾਂ ਨੂੰ ਸ਼ਾਮਲ ਕੀਤਾ। ਕਿਰਨ ਬੇਦੀ ਦੇ ਮੁਤਾਬਕ ਤਿਹਾੜ ਦਾ ਮਾਹੌਲ ਵਿਪਾਸਨਾ ਦੀ ਇੰਤਜ਼ਾਰ ਕਰ ਰਿਹਾ ਸੀ। ਵਿਵਹਾਰ ਅਤੇ ਲੱਗੀਆਂ ਹੋਈਆਂ ਆਦਤਾਂ ਤੋਂ ਛੁਟਕਾਰਾ ਪਾਉਣ ਲਈ ਇਹ ਵਿਧੀ ਕਾਰਗਰ ਉਸਨੇ ਸਮਝੀ। ਤਿਹਾੜ ਜੇਲ੍ਹ ਦੇ ਅੰਦਰ ਨਸ਼ੀਲੀਆਂ ਦਵਾਈਆਂ ਦੇ ਖਤਰੇ ਤੇ ਖਾਸ ਕਰਕੇ ਯੌਨ ਸ਼ੋਸ਼ਣ ਜਾਂ ਹੋਰ, ਕਿਉਂਕਿ ਉੱਥੇ ਮਤਲਬ ਮੁੰਡੇਬਾਜ਼ੀ ਜਾਂ ਬਹੁਤ ਕੁਛ ਹੁੰਦਾ ਹੈ, ਸੇਮ ਸੈਕਸ, ਉਹ ਇਸ ਤਰ੍ਹਾਂ ਦੀਆਂ ਨਕਾਰਾਤਮਕ ਚੀਜ਼ਾਂ ਤੇ ਨਕੇਲ ਕੱਸਣ ਦੇ ਲਈ ਵਿਪਾਸਨਾ ਕਾਫੀ ਮਦਦਗਾਰ ਸਾਬਤ ਹੋਈ, ਇਹ ਮੰਨਿਆ ਜਾਂਦਾ। ਵੈਸੇ ਇਹ ਹੋਣਾ ਨਾ ਹੋਣਾ ਤੇ ਤਾਂ ਬਾਅਦ ਦੀਆਂ ਗੱਲਾਂ ਨੇ। ਸੋ ਕਿਰਨ ਬੇਦੀ ਨੇ ਆਖਿਆ ਕਿ ਨਾਰਵੇ ਦਾ ਇੱਕ ਕੈਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਓਸਲੋ ਵਾਪਸ ਚਲਾ ਗਿਆ। ਵਿਪਾਸਨਾ ਦਾ ਲਾਭ ਦੱਸਣ ਲਈ ਉਸਨੇ ਇੱਕ ਤਿਹਾੜ ਜੇਲ੍ਹ ਨੂੰ ਪੱਤਰ ਵੀ ਭੇਜਿਆ ਕਿ ਮੇਰੇ ਤੇ ਵਿਪਾਸਨਾ ਦਾ ਅਸਰ ਬਹੁਤ ਹੋਇਆ। ਸਰਲ ਭਾਸ਼ਾ ਦੇ ਵਿੱਚ ਵਿਪਾਸਨਾ ਅਸਲ ਦੇ ਵਿੱਚ ਆਤਮ ਨਿਰੀਖਣ ਦੀ ਇੱਕ ਪ੍ਰਕਿਰਿਆ ਹੈ, ਸਵੈ ਪੜਚੋਲ ਦੀ। ਖੁਦ ਨੂੰ ਵਿਅਕਤੀਤਵ ਤੋਂ ਬਿਨਾਂ ਕਿਸੇ ਬਾਹਰੀ ਦਬਾਅ ਦੇ ਬਦਲਾਅ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਤਰੀਕਾ ਹੈ ਵਿਪਾਸਨਾ। ਇਸ ਦੇ ਪਿੱਛੇ ਅਧਿਆਤਮਕ ਸੋਚ ਜਾਂ ਖੁਦ ਨੂੰ ਬਿਹਤਰ ਤਰੀਕੇ ਨਾਲ ਜਾਣਨ ਦੀ ਇੱਕ ਪ੍ਰਕਿਰਿਆ। ਬੌਧਿਕ ਜਾਂ ਭਾਵਨਾਤਮਕ ਸਤਰ ਤੋਂ ਇਲਾਵਾ ਸੱਚਾਈ ਦਾ ਅਨੁਭਵ ਵੀ ਮਨ ਦੀ ਸ਼ਾਂਤੀ ਮਿਲਦੀ ਹੈ। ਵਿਪਾਸਨਾ ਦਾ ਅਭਿਆਸ ਕਰਨ ਵਾਲੇ ਲੋਕਾਂ ਦਾ ਇਹ ਅਨੁਭਵ ਹੈ ਕਿ ਇਸ ਦੀ ਮਦਦ ਨਾਲ ਇਨਸਾਨ ਖੁਸ਼, ਉਪਯੋਗੀ ਜੀਵਨ ਜੀਣਾ ਸ਼ੁਰੂ ਕਰ ਦਿੰਦਾ ਹੈ। ਇਤਿਹਾਸਕਾਰਾਂ ਦੇ ਮੁਤਾਬਕ ਕਿ ਵਿਪਾਸਨਾ ਦਾ ਸ਼ੁਰੂਆਤ ਜਾਂ ਵਿਪਾਸਨਾ ਦਾ ਜਨਮ ਕਦੋਂ ਹੁੰਦਾ ਹੈ, ਇਸ ਬਾਰੇ ਗੌਤਮ ਬੁੱਧ ਦੇ ਵਿੱਚ ਚਾਰ ਦਹਾਕੇ ਪਹਿਲਾਂ ਗੌਤਮ ਬੁੱਧ ਨੇ, ਮਹਾਤਮਾ ਗੌਤਮ ਬੁੱਧ ਨੇ ਚਾਰ ਦਸ਼ਕ ਤੱਕ ਲੋਕਾਂ ਨੂੰ ਉਪਦੇਸ਼ ਦਿੱਤੇ, ਯਾਨੀ ਉਹਨਾਂ ਦਾ ਜਿਹੜਾ ਪ੍ਰਵਚਨ ਦਾ ਸਮਾਂ ਸੀ ਉਹ ਚਾਲੀ ਸਾਲ ਦੇ ਕਰੀਬ ਰਿਹਾ। ਇਸ ਦੌਰਾਨ ਇੱਕ ਸਤੀਪਤਨ ਸੂਤਰ ਕਿਹਾ ਜਾਂਦਾ ਹੈ ਜਿਸ ਨੂੰ, ਉਹ ਵੀ ਗਿਣਿਆ ਜਾਂਦਾ ਹੈ। ਬੁੱਧ ਵਿਧਾਨ ਬੀ ਐਚ ਗੁਣਰਤਨਾ ਨੇ, ਬੁੱਧੀ ਵਿਗਿਆਨ ਹੈ ਜਿਹੜਾ ਬੀ ਐਚ ਗੁਣਰਤਨਾ, ਉਸ ਦਾ ਦੱਸਣਾ ਕਿ ਵਿਪਾਸਨਾ ਦਾ ਜ਼ਿਕਰ ਇਹਨਾਂ ਉਪਦੇਸ਼ਾਂ 'ਚ ਮਿਲਦਾ ਹੈ ਜੋ ਸਤੀਪਤਨ ਸੂਤਰ ਨੇ। ਬੁੱਧ ਪਰੰਪਰਾ ਦੇ ਵਿੱਚ ਧਿਆਨ ਦੀ ਸਭ ਤੋਂ ਪੁਰਾਣੀ ਪ੍ਰਥਾ ਵਿਪਾਸਨਾ ਮੰਨੀ ਜਾਂਦੀ ਹੈ। ਗੁਣਰਤਨਾ ਇਹ ਜੋ ਬੋਧੀਆਂ ਦਾ ਵਿਦਵਾਨ ਹੈ, ਇਸ ਦਾ ਮੰਨਣਾ ਕਿ ਮਹਾਤਮਾ ਬੁੱਧ ਨੇ ਲਗਭਗ ਪੱਚੀ ਸੌ ਸਾਲ ਪਹਿਲਾਂ ਧਿਆਨ ਦੀ ਇੱਕ ਪੁਰਾਣੀ ਪੱਧਤੀ ਨੂੰ ਦੁਬਾਰਾ ਖੋਜਿਆ। ਉਸਨੇ ਬੁੱਧ ਧਰਮ ਦੇ ਵਿੱਚ ਸਭ ਤੋਂ ਪੁਰਾਣੀ ਥੇਰਵਾਦ ਪਰੰਪਰਾ ਨੂੰ ਅੱਗੇ ਵਧਾਇਆ।
ਥੇਰਵਾਦ ਪਰੰਪਰਾ ਦੇ ਨਾਲ ਜੁੜੇ ਉਪਦੇਸ਼ਕ ਅੱਜ ਵੀ ਵਿਪਾਸਨਾ ਦੀ ਕੜੀ ਦਾ ਅਟੁੱਟ ਬਣਿਆ ਹੋਇਆ ਬਣਾਉਣ ਰੱਖਣ 'ਚ ਸਫਲ ਹੋ ਰਹੇ ਨੇ। ਇਹ ਪੱਚੀ ਸੌ ਸਾਲ ਪੁਰਾਣੀ ਹੈ ਤੇ ਆਧੁਨਿਕ ਸਮੇਂ ਕੀ ਇਸ ਦਾ ਸਰੂਪ ਹੈ, ਇਸ ਬਾਰੇ ਇਤਿਹਾਸਕਾਰਾਂ ਦਾ ਮੰਨਣਾ ਕਿ ਬੁੱਧ ਨੇ ਨਿਰਵਾਣ ਦੇ ਲਗਭਗ ਪੰਜ ਸ਼ਤਾਬਦੀ ਬਾਅਦ ਵਿਪਾਸਨਾ ਦੀ ਪਰੰਪਰਾ ਭਾਰਤ ਦੇ ਵਿੱਚੋਂ ਗਾਇਬ ਹੋ ਗਈ। ਯਾਨੀ ਬੁੱਧ ਧਰਮ ਤੋਂ ਪੰਜ ਸੌ ਸਾਲ ਬਾਅਦ ਇਹ ਵਿਪਾਸਨਾ ਦੀ ਪਰੰਪਰਾ ਇੰਡੀਆ ਚੋਂ ਗਾਇਬ ਹੋ ਗਈ। ਥੇਰਵਾਦ ਦੀ ਲੋਕਪ੍ਰਿਅਤਾ ਘਟਣ ਦੇ ਕਾਰਨ ਭਾਰਤ ਵਿੱਚ ਲਗਭਗ ਇਹ ਅਲੋਪ ਹੋ ਗਿਆ, ਕਿਉਂਕਿ ਬੁੱਧ ਜਦੋਂ ਧਰਮ ਖਤਮ ਹੋ ਗਿਆ ਹਿੰਦੂ ਤਾਂ ਫੇਰ ਫਾਰਮ ਦੇ ਵਿੱਚ ਆਇਆ, ਕਿਤੇ ਇਸਲਾਮ ਆ ਗਿਆ ਅੱਗੇ ਚੱਲ ਕੇ ਹਜ਼ਾਰ ਸਾਲ ਬਾਅਦ। ਕਿਉਂਕਿ ਇਸ ਦੌਰਾਨ ਇਹ ਮੰਨਿਆ ਜਾਂਦਾ ਹੈ ਕਿ ਬੁੱਧ ਭਿਕਸ਼ੂਆਂ ਨੂੰ ਦੇ ਇੱਕ ਵੰਸ਼ ਦੇ ਵਿੱਚ ਵਿਪਾਸਨਾ ਦੋ ਹਜ਼ਾਰ ਸਾਲ ਤੋਂ ਵੱਧ ਸਮੇਂ ਤੱਕ ਇਹ ਸੰਰਕਸ਼ਿਤ ਰਹੀ। ਉੱਨੀਵੀਂ ਸਦੀ ਦੇ ਵਿੱਚ ਵਿਪਾਸਨਾ ਇੱਕ ਵਾਰ ਫਿਰ ਆਮ ਜਨਤਾ ਦੇ ਦਰਮਿਆਨ ਆਈ। ਬੇਹੱਦ ਪ੍ਰਭਾਵਸ਼ਾਲੀ ਭਿਕਸ਼ੂ ਲੇਡੀ ਸੈਡਾ ਨੇ ਇਸ ਨੂੰ ਦੁਬਾਰਾ ਚਰਚਿਤ ਬਣਾਉਣ ਦਾ ਉਪਰਾਲਾ ਕੀਤਾ। ਵੀਹਵੀਂ ਸਦੀ ਦੇ ਵਿੱਚ ਸਿਆਡਾ ਨੇ ਆਪਣੇ ਚੇਲਿਆਂ ਨੂੰ ਦੁਨੀਆ ਭਰ ਦੇ ਵਿੱਚ ਫੈਲਾਇਆ। ਭਾਰਤ ਵਿੱਚ ਵਿਪਾਸਨਾ ਦੀ ਫਿਰ ਕਿਵੇਂ ਵਾਪਸੀ ਹੁੰਦੀ ਹੈ? ਕਰੀਬ ਚੁਰੰਜਾ ਸਾਲ ਪਹਿਲਾਂ ਐਸ ਐਨ ਗੋਇਨਕਾ ਦੀ ਪਹਿਲ ਤੇ ਵਿਪਾਸਨਾ ਦਾ ਅਭਿਆਸ ਭਾਰਤ ਵਿੱਚ ਇੱਕ ਵਾਰੀ ਫਿਰ ਸ਼ੁਰੂ ਹੋਇਆ। ਬਰਮਾ ਯਾਨੀ ਕਿ ਮੌਜੂਦਾ ਮਿਆਂਮਾਰ ਦੇ ਰਹਿਣ ਵਾਲੇ ਇੱਕ ਭਾਰਤੀ ਵਪਾਰੀ ਪਰਿਵਾਰ ਦੇ ਵਿੱਚ ਜਨਮੇ ਗੋਇਨਕਾ ਮਾਈਗ੍ਰੇਨ ਦੀ ਬਿਮਾਰੀ ਤੋਂ ਪੀੜਤ ਸਨ। ਗੋਇਨਕਾ ਬਹੁਤ ਵੱਡੀ ਫਰਮ ਹੈ। ਉਹ ਮਾਈਗ੍ਰੇਨ ਦੀ ਬਿਮਾਰੀ ਨਾਲ ਜੂਝ ਰਹੇ ਸਨ। ਉੱਨੀ ਸੌ ਪਚਵੰਜਾ ਦੇ ਵਿੱਚ ਉਸਨੇ ਵਿਪਾਸਨਾ ਦਾ ਅਭਿਆਸ ਸ਼ੁਰੂ ਕੀਤਾ ਐਸ ਐਮ ਗੋਇਨਕਾ ਨੇ, ਐਸ ਐਨ ਗੋਇਨਕਾ ਨੇ, ਤੇ ਉਸ ਦੌਰਾਨ ਫਿਰ ਸ਼ਿਆਜੀ ਯੂ ਬਾਖਨ ਦੇ ਨਾਲ ਉਹ ਚੌਦਾਂ ਸਾਲ ਤੱਕ ਜੂਝੇ। ਪੂਰਾ ਪੂਰੇ ਪ੍ਰੀਖਣ ਦੇ ਦੌਰਾਨ ਉਹਨਾਂ ਤੋਂ ਬਾਅਦ ਗੋਇਨਕਾ ਨੂੰ ਜਿਹੜਾ ਵਿਪਾਸਨਾ ਦਾ ਪ੍ਰਸਾਰ ਕਰਨ ਦੇ ਲਈ ਜਿਹੜਾ ਅਧਿਕਾਰਤ ਕੀਤਾ ਗਿਆ। ਜੁਲਾਈ ਉੱਨੀ ਸੌ ਉਣਹੱਤਰ ਦੇ ਵਿੱਚ ਗੋਇਨਕਾ ਬਤੌਰ ਇਸ ਤੇ ਟਿਊਟਰ ਦੇ ਤੌਰ ਤੇ ਪਹਿਲਾ ਵਿਪਾਸਨਾ ਸੈਸ਼ਨ ਉਹਨਾਂ ਨੇ ਆਯੋਜਿਤ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਰਾਜਸਥਾਨ ਸੈਂਟਰਲ ਜੇਲ੍ਹ ਦੇ ਵਿੱਚ ਵਿਪਾਸਨਾ ਪਾਠਕ੍ਰਮ ਉੱਨੀ ਸੌ ਪਝੱਤਰ ਦੇ ਵਿੱਚ ਤੇ ਉੱਨੀ ਸੌ ਸਤੱਤਰ ਦੇ ਵਿੱਚ ਆਯੋਜਿਤ ਕੀਤਾ ਤੇ ਇਸ ਨੂੰ ਭਾਰਤੀ ਜੇਲ੍ਹ ਦਾ ਪਹਿਲਾ ਵਿਪਾਸਨਾ ਅਭਿਆਸ ਮੰਨਿਆ ਗਿਆ। ਭਾਰਤ ਦੇ ਵਿੱਚ ਪਹਿਲਾ ਵਿਪਾਸਨਾ ਕੇਂਦਰ ਮਹਾਰਾਸ਼ਟਰ ਦੇ ਵਿੱਚ ਸ਼ੁਰੂ ਹੁੰਦਾ ਹੈ ਤੇ ਜਿਸ ਤਰ੍ਹਾਂ ਲੋਕਪ੍ਰਿਅਤਾ ਵਧਣ ਦੇ ਕਾਰਨ ਗੋਇਨਕਾ ਨੇ ਭਾਰਤ ਤੋਂ ਇਲਾਵਾ ਪੱਛਮੀ ਦੇਸ਼ਾਂ ਦੇ ਵਿੱਚ ਵੀ ਵਿਪਾਸਨਾ ਦਾ ਪ੍ਰਚਾਰ ਕੀਤਾ। ਭਾਰਤ ਦੇ ਵਿੱਚ ਪਹਿਲੀ ਵਾਰੀ ਵਿਪਾਸਨਾ ਦਾ ਕੇਂਦਰ ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਸਾਲ ਉੱਨੀ ਸੌ ਛਿਹੱਤਰ ਦੇ ਵਿੱਚ ਖੋਲ੍ਹਿਆ ਗਿਆ। ਵਿਪਾਸਨਾ ਦੇ ਸਕਾਰਾਤਮਕ ਪ੍ਰਭਾਵ ਤੇ ਇਸ ਦੀ ਲੋਕਪ੍ਰਿਅਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਕਰੀਬ ਪੰਜ ਦਹਾਕੇ ਪਹਿਲਾਂ ਸ਼ੁਰੂ ਹੋਈ ਇਸ ਮੁਹਿੰਮ ਦੇ ਤਹਿਤ ਅੱਜ ਦੁਨੀਆ ਦੇ ਵਿੱਚ ਤਿੰਨ ਸੌ ਅੱਸੀ ਦੇ ਕਰੀਬ ਇਸ ਦੇ ਕੇਂਦਰ ਨੇ ਤੇ ਉੱਨੀ ਸੌ ਵੀਹ ਸੌ ਤੇਰਾਂ ਦੇ ਵਿੱਚ ਐਨ ਐਸ ਗੋਇਨਕਾ ਦੀ ਮੌਤ ਹੋ ਗਈ, ਲੇਕਿਨ ਵਿਪਾਸਨਾ ਦੀ ਵਿਰਾਸਤ ਲਗਾਤਾਰ ਅੱਗੇ ਵਧਦੀ ਗਈ।
ਸੋ ਬੁੱਧ ਧਰਮ ਦੀ ਪਰੰਪਰਾ ਕਿਆ ਕੀ ਵਿਪਾਸਨਾ ਸਿੱਖਣ ਲਈ ਬੁੱਧ ਹੋਣਾ ਜ਼ਰੂਰੀ ਹੈ? ਇਸ ਦੇ ਬਾਰੇ ਜਾਣਕਾਰੀ ਇਹ ਹੈ ਕਿ ਤੁਸੀਂ ਭਾਵੇਂ ਵਿਪਾਸਨਾ ਨਾਲ ਜੁੜੇ ਗੌਤਮ ਬੁੱਧ ਤੇ ਬੁੱਧ ਪਰੰਪਰਾ ਥੇਰਵਾਦ ਨਾਲ ਜੁੜੀ ਹੈ, ਲੇਕਿਨ ਇਹ ਸ਼ੁੱਧ ਰੂਪ ਦੇ ਵਿੱਚ ਮੈਡੀਟੇਸ਼ਨ ਅਤੇ ਧਿਆਨ ਦੀ ਪ੍ਰਕਿਰਿਆ ਹੈ। ਇਸ ਦੇ ਲਈ ਕਿਸੇ ਵੀ ਵਿਅਕਤੀ ਦਾ ਬੋਧੀ ਹੋਣਾ ਜ਼ਰੂਰੀ ਨਹੀਂ। ਕੋਈ ਵੀ ਹਿੰਦੂ, ਮੁਸਲਮ ਕੋਈ ਵੀ ਕਰ ਸਕਦਾ, ਜਿਵੇਂ ਯੋਗਾ ਕੋਈ ਵੀ ਕਰ ਸਕਦਾ। ਪਰ ਕਿਤੇ ਨਾ ਕਿਤੇ ਟੇਢੇ ਤਰੀਕੇ ਨਾਲ ਇਹ ਚੀਜ਼ ਪ੍ਰਮੋਟ ਵੀ ਹੁੰਦੀ ਹੈ, ਕਿਉਂਕਿ ਹਰ ਧਰਮ ਆਪਣੀ ਬ੍ਰਾਂਡ ਅੰਬੈਸਡਰ ਬਣਾਉਂਦਾ ਹੈ। ਹੁਣ ਕੇਜਰੀਵਾਲ ਨੇ ਜਦੋਂ ਇਸ ਨੂੰ ਪ੍ਰਮੋਸ਼ਨ ਦਿੱਤੀ ਹੈ ਤੇ ਪੂਰੀ ਦੁਨੀਆ ਦੇ ਵਿੱਚ ਆਪਾਂ ਅੱਜ ਵੀ ਗੱਲ ਕਰ ਰਹੇ ਹਾਂ, ਕਿੰਨੇ ਦਿਨਾਂ ਤੋਂ ਵਿਪਾਸਨਾ ਵਿਪਾਸਨਾ ਹੋ ਰਹੀ ਹੈ, ਇਹ ਟ੍ਰੈਂਡਿੰਗ 'ਚ ਆ ਗਈ। ਜਿਹੜੀ ਚੀਜ਼ ਵਾਸਤੇ ਉਹਨਾਂ ਨੂੰ ਕਰੋੜਾਂ ਰੁਪਈਆ ਲਾਉਣਾ ਪੈਣਾ ਸੀ। ਹੁਣ ਯੋਗਾ 'ਚ ਤੁਸੀਂ ਵੇਖੋ, ਰਾਮਦੇਵ ਲੈ ਕੇ ਆਇਆ ਤੇ ਉਸ ਤੋਂ ਬਾਅਦ ਹੌਲੀ ਹੌਲੀ ਕਈ ਵੱਡੇ ਲੋਕ ਕਰਨ ਲੱਗੇ ਤੇ ਕਈ ਟੇਢੇ ਤਰੀਕੇ ਨਾਲ ਇਸ ਦੇ ਪ੍ਰਚਾਰਕ ਵੀ ਸਨ। ਤੇ ਹੁਣ ਉਹ ਜਦੋਂ ਪ੍ਰਚਾਰ ਹੋਇਆ ਤੇ ਯੋਗਾ ਤੋਂ ਅਰਬਾਂ ਖਰਬਾਂ ਦੀ ਕਮਾਈ ਕਰ ਰਿਹਾ ਪਤੰਜਲੀ। ਹੁਣ ਇਸ ਦੌਰਾਨ ਧਾਰਮਿਕ ਪ੍ਰਥਾ ਦਾ ਅਭਿਆਸ ਇੱਥੇ ਨਹੀਂ ਕਰਾਇਆ ਜਾਂਦਾ, ਇਸ ਲਈ ਤੁਹਾਡਾ ਬੁੱਧ ਹੋਣਾ ਜ਼ਰੂਰੀ ਨਹੀਂ ਹੈ। ਜਿਸ ਤਰ੍ਹਾਂ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਹੈ, ਠੀਕ ਉਸੇ ਤਰ੍ਹਾਂ ਵਿਪਾਸਨਾ ਦਾ ਅਭਿਆਨ ਖੁਦ ਦੀ ਗਹਿਰਾਈ ਨੂੰ ਸਮਝਣ ਦੇ ਵਿੱਚ ਮਦਦ ਕਰਦਾ ਹੈ। ਇਸ ਤੇ ਸ਼ੋ ਇਸ ਤੇ ਜਿਹੜੀ ਖੋਜ ਕਰਨ ਵਾਲੀ ਵੈਬਸਾਈਟ ਦੇ ਅਨੁਸਾਰ ਵਿਪਾਸਨਾ ਦੀ ਵਿੱਚ ਵਿਪਾਸਨਾ ਦੇ ਵਿੱਚ ਕਿਤਾਬ, ਸਿਧਾਂਤ ਜਾਂ ਬੌਧਿਕ ਅਭਿਆਸ ਵਰਗੀਆਂ ਚੀਜ਼ਾਂ ਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਇਹ ਤਿੰਨ ਚਰਨਾਂ ਦੇ ਵਿੱਚ ਹੁੰਦੀ ਹੈ, ਤਿੰਨ ਗੇੜਾਂ ਦੇ ਵਿੱਚ ਹੁੰਦੀ ਹੈ। ਵਿਪਾਸਨਾ ਦਾ ਪਹਿਲਾ ਕਦਮ ਹੈ ਸਿਲਾ ਜਾਂ ਨੈਤਿਕਤਾ, ਸਿਲਾ ਜਾਂ ਮੋਰੈਲਿਟੀ ਦਾ ਅਭਿਆਸ। ਇਸ ਚਰਨ ਦੇ ਦੌਰਾਨ ਚੋਰੀ, ਝੂਠ ਬੋਲਣਾ, ਨਸ਼ੀਲੀਆਂ ਦਵਾਈਆਂ ਦਾ ਇਸਤੇਮਾਲ, ਹੱਤਿਆ ਯਾਨੀ ਕਿ ਯੌਨ ਦੁਰਵਿਵਹਾਰ, ਸੈਕਸ ਵਾਇਲੈਂਸ ਵਰਗੀਆਂ ਚੀਜ਼ਾਂ ਤੋਂ ਪਰਹੇਜ਼ ਸਿਖਾਇਆ ਜਾਂਦਾ। ਹੁਣ ਇਹਦੇ 'ਚ ਮੈਨੂੰ ਦੱਸੋ, ਚਲੋ ਚੋਰੀ ਠੀਕ ਹੈ, ਸਿਆਸਤਦਾਨ ਕੀ ਚੋਰੀ ਨਹੀਂ ਕਰਦੇ, ਹਨਾ? ਪੈਸਾ ਬਣਾਉਂਦੇ ਆ ਮੋਟੇ ਤੌਰ ਤੇ, ਇੱਧਰੋਂ ਅੱਧੀ ਕਮਾਈ। ਕੀ ਕੇਜਰੀਵਾਲ ਵਿਪਾਸਨਾ ਕਰਕੇ ਉਹ ਛੱਡ ਦੂਗਾ ਝੂਠ ਬੋਲਣਾ? ਇਹ ਪਤਾ ਕਿ ਵਾਅਦੇ ਪੂਰੇ ਨਹੀਂ ਕਰ ਸਕਦੇ, ਉੱਥੇ ਝੂਠ ਬੋਲਣਾ, ਕੋਈ ਕੰਮ ਆਇਆ ਕਿ ਹੈ ਨਹੀਂ ਜੀ, ਉਹ ਤਾਂ ਕੇਜਰੀਵਾਲ ਤਾਂ ਹੈ ਨਹੀਂ, ਉਹ ਝੂਠ ਬੋਲਣਾ ਛੱਡ ਦੂ। ਚਲੋ ਨਸ਼ੀਲੀਆਂ ਦਵਾਈਆਂ ਕੇਜਰੀਵਾਲ ਨਹੀਂ ਯੂਜ਼ ਕਰਦੇ ਹੋਣੇ, ਹੱਤਿਆ ਜਾਂ ਯੌਨ ਸ਼ੋਸ਼ਣ ਇਹ ਵੀ ਉਹ ਨਹੀਂ ਕਰਦੇ ਹੋਣਗੇ, ਪਰ ਕੀ ਝੂਠ ਬੋਲਣਾ, ਝੂਠੇ ਬਿਆਨ ਦੇਣੇ ਜਾਂ ਇਹ ਮਾਇਆ ਦੀ ਹੇਰਾਫੇਰੀ ਕੀ ਉਹ ਛੱਡ ਦੇਣਗੇ? ਇਹ ਇਹਦੀ ਪਹਿਲੀ ਪੀੜ੍ਹੀ ਹੈ ਕਿ ਤੁਹਾਨੂੰ ਇਹ ਚੀਜ਼ ਛੱਡਣੀ ਹੋਏਗੀ। ਦੂਜਾ ਗੇੜ ਹੈ ਆਨਾਪਾਨ, ਯਾਨੀ ਕਿ ਆਨਾਪਾਮਾ ਮੈਡੀਟੇਸ਼ਨ। ਇਹ ਹੁੰਦਾ ਕਿ ਵਿਪਾਸਨਾ ਦੇ ਅਭਿਆਸ ਕਰਨ ਵਾਲਾ ਸ਼ਖਸ ਖੁਦ ਦੀ ਜਿਹੜੀ ਸਾਹ ਦੀ ਪ੍ਰਕਿਰਿਆ ਉਸ ਤੇ ਆਪਣੇ ਆਪ ਨੂੰ ਕੇਂਦਰਿਤ ਕਰਦਾ ਤੇ ਅਭਿਆਸ ਕਰਦਾ ਕਿ ਸਾਹ ਕਿੱਦਾਂ ਲੈਣਾ। ਇਸ ਅਭਿਆਸ ਦੇ ਵੀ ਮਦਦ ਨਾਲ ਜਿਹੜਾ ਚੰਚਲ ਮਨ ਹੈ ਉਸ ਨੂੰ ਸ਼ਾਂਤ ਕਰਨ ਤੇ ਮਾਨਸਿਕ ਇਕਾਗਰਤਾ ਤੇ ਕੰਟਰੋਲ ਕੀਤਾ ਜਾਂਦਾ ਹੈ। ਦਸ ਦਿਨਾਂ ਦਾ ਕੋਰਸ ਪਹਿਲਾਂ ਸਾਢੇ ਤਿੰਨ ਦਿਨ ਤੱਕ ਇਸ ਤੇ ਹੀ ਲਾਇਆ ਜਾਂਦਾ।
ਇੱਥੇ ਮੈਂ ਤੁਹਾਨੂੰ ਇੱਕ ਆਪਣਾ ਤਜਰਬਾ ਦੱਸਾਂ। ਮੈਂ ਕੋਈ ਵਿਪਾਸਨਾ ਵਿਪੂਸਨਾ ਤਾਂ ਨਹੀਂ ਕਰਦਾ, ਨਾ ਆਪਾਂ ਮੈਡੀਟੇਸ਼ਨ ਕਰਦੇ ਹਾਂ, ਪਰ ਜਦੋਂ ਬਾਡੀ ਨੂੰ ਆਕਸੀਜਨ ਮਿਲਦੀ ਹੈ ਨਾ ਤੇ ਬਾਡੀ ਰਿਲੈਕਸ ਹੁੰਦੀ ਹੈ। ਤੁਸੀਂ ਵੇਖੋ ਕਿ ਜਦੋਂ ਤੁਸੀਂ ਸੌਂ ਜਾਂਦੇ ਹੋ ਨਾ, ਤੁਹਾਡੇ ਸਾਹ ਨੇ ਜਿਹੜਾ ਆਹਿਸਤਾ ਆਹਿਸਤਾ ਚੱਲਦੇ ਨੇ। ਤੇ ਇੱਕ ਮੇਰਾ ਨਾ ਦੋ ਕੁ ਮਹੀਨੇ ਤੋਂ ਪਤਾ ਨਹੀਂ ਮੈਨੂੰ ਕੀ ਆਦਤ ਪੈ ਗਈ ਦੋਸਤੋ, ਸੌਣ ਵਕਤ ਨਾ ਮੈਂ ਬਹੁਤ ਲੰਮੇ ਲੰਮੇ ਸਾਹ ਲੈਂਦਾ। ਜਦੋਂ ਐਨ ਉਹਦਾ ਹਨਾ ਫੇਫੜੇ ਫੁੱਲ ਹੋ ਗਏ ਆਕਸੀਜਨ ਨਾਲ ਤੇ ਬਾਡੀ ਰਿਲੈਕਸ ਹੁੰਦੀ ਹੈ, ਤੇ ਫਿਰ ਹੌਲੀ ਹੌਲੀ ਜਿਹੜੀ ਸਾਹ ਦੀ ਗਤੀ ਹੈ ਨਾ ਉਹ ਹੋ ਜਾਂਦੀ ਹੈ, ਕਿਉਂਕਿ ਤੇਜ਼ ਤੇਜ਼ ਸਾਹ ਲੈਂਦੇ ਹੋਏ ਤੁਸੀਂ ਸੌਂ ਨਹੀਂ ਸਕਦੇ। ਤੁਸੀਂ ਵੇਖੋ ਜਦੋਂ ਬੰਦਾ ਸੌਂਦਾ ਹੈ, ਹੌਲੀ ਹੌਲੀ ਉਹਦੀ ਸਾਹ ਲੈਣ ਦੀ ਪ੍ਰਕਿਰਿਆ ਬਹੁਤ ਸਹਿਜ ਹੋ ਜਾਂਦੀ ਹੈ। ਕਈ ਵਾਰੀ ਤਾਂ ਜਦੋਂ ਸੁੱਤਾ ਪਿਆ ਹੁੰਦਾ ਬਜ਼ੁਰਗ ਜਾਂ ਹੋਰ ਬੰਦਾ, ਉਹ ਐਂ ਨਹੀਂ ਲੱਗਦਾ ਵੀ ਸਾਹ ਲੈਂਦਾ ਹੈਗਾ ਕਿ ਨਹੀਂ ਹੈਗਾ, ਛਾਤੀ ਫੁੱਲਦੀ ਹੈ ਕਿ ਨਹੀਂ ਹੈਗੀ, ਦੇਖਣਾ ਪੈਂਦਾ ਨਾ। ਸੋ ਇਸ ਕਰਕੇ ਜੋ ਮੈਂ ਵੇਖਿਆ, ਤੁਸੀਂ ਵੀ ਮਹਿਸੂਸ ਕਰਿਓ, ਫਿਰ ਦੱਸਿਓ ਤਜਰਬਾ ਕਿ ਜੇ ਨੀਂਦ ਛੇਤੀ ਲਿਆਉਣੀ ਹੈ ਤਾਂ ਇੱਕ ਤਾਂ ਇਹ ਹੈ ਕਿ ਆਪਣਾ ਧਿਆਨ ਭਟਕਾਓ। ਜਿਵੇਂ ਸਪੋਜ਼ ਕਰੋ ਤੁਸੀਂ ਹੁਣ ਸੋਚਦੇ ਹੋ ਕਿ ਕੱਲ੍ਹ ਨੂੰ ਮੈਂ ਫਲਾਣੇ ਬੰਦੇ ਨਾਲ ਇੰਟਰਵਿਊ ਕਰਨਾ, ਮੈਂ ਆਪਣਾ ਦੱਸਾਂ ਕਿ ਕੱਲ੍ਹ ਨੂੰ ਡਾਕਟਰ ਹਰਸ਼ਿੰਦਰ ਕੌਰ ਨਾਲ ਇੰਟਰਵਿਊ ਕਰਨੀ ਹੈ, ਕਿਸ ਵਿਸ਼ੇ 'ਤੇ ਕਰਨੀ ਹੈ, ਤੇ ਉਹ ਮੈਂ ਵਿਸ਼ਾ ਸੋਚੀ ਜਾਵਾਂ, ਇਹਦੇ 'ਤੇ ਕਰੀਏ, ਇਹਦੇ 'ਤੇ ਕਰੀਏ, ਤੰਦਾਂ ਅੱਗੇ ਅੱਗੇ ਉਲਝਾਈ ਜਾਵਾਂ ਤੇ ਨੀਂਦ ਨਹੀਂ ਆਏਗੀ। ਉਹਦੇ 'ਚ ਇਹ ਹੈ ਕਿ ਜੇ ਹਾਂ ਇੰਟਰਵਿਊ ਕਰਨੀ ਹੈ ਛੱਡੋ, ਉਸ ਤੋਂ ਬਾਅਦ ਵਰਕਸ਼ਾਪ ਜਾਣਾ, ਗੱਡੀ ਠੀਕ ਕਰਾਉਣੀ ਛੱਡੋ, ਕੱਲ੍ਹ ਨੂੰ ਫੁੱਲਾਂ 'ਚ ਕੀ ਲਾਉਣਾ ਉਹ ਛੱਡੋ, ਮਤਲਬ ਮਨ ਨੂੰ ਨਾ ਘੋੜੇ ਵਾਂਗੂ ਭਜਾਓ ਤੇ ਉਹਦੇ ਨਾਲ ਨਾਲ ਲੰਮੇ ਸਾਹ ਲਓ। ਮੈਂ ਵੇਖਿਆ ਕਿ ਲੰਮੇ ਸਾਹ ਲੈਂਦੇ ਲੈਂਦੇ ਹੌਲੀ ਹੌਲੀ ਤੁਹਾਡਾ ਸਾਹ ਤੇ ਧਿਆਨ ਚੱਲ ਜਾਂਦਾ, ਕੰਸੰਟਰੇਸ਼ਨ ਹੋ ਜਾਂਦੀ ਹੈ। ਤੇ ਮੈਨੂੰ ਪਤਾ ਨਹੀਂ ਕੀ ਮਹਿਸੂਸ ਹੁੰਦਾ, ਹੁਣ ਲੰਮੇ ਸਾਹ ਲੈਣ ਨਾਲ ਬਹੁਤ ਛੇਤੀ ਨੀਂਦ ਆਉਂਦੀ ਹੈ, ਹੌਲੀ ਹੌਲੀ ਸਾਹ ਦੀ ਸਪੀਡ ਆਹਿਸਤਾ ਹੋ ਜਾਂਦੀ ਹੈ। ਸੋ ਇਸ ਕਰਕੇ ਇਹ ਜਿਹੜਾ ਸਾਹ ਦੀ ਪ੍ਰਕਿਰਿਆ ਜਿਹੜਾ ਦੂਸਰਾ ਇਸ ਦਾ ਪ੍ਰੋਸੈਸ। ਸੋ ਦਸ ਦਿਨਾਂ ਦਾ ਕੋਰਸ, ਪਹਿਲੇ ਸਾਢੇ ਤਿੰਨ ਦਿਨ ਇਹ ਅਨਾਪਾਨ ਧਿਆਨ ਕਰਾਇਆ ਜਾਂਦਾ, ਯਾਨੀ ਸਾਹ ਤੇ ਕੰਸੰਟਰੇਸ਼ਨ ਤੁਹਾਡੀ ਵਿਪਾਸਨਾ ਦੇ। ਵਿਪਾਸਨਾ ਦੇ ਤੀਜੇ ਤੇ ਆਖਰੀ ਪੜਾਅ ਦੇ ਵਿੱਚ ਵਾਸਤਵਿਕ ਵਿਪਾਸਨਾ ਅਭਿਆਸ ਸ਼ੁਰੂ ਹੁੰਦਾ ਹੈ। ਇਸ ਦੇ ਵਿੱਚ ਪੰਨਾ ਅਲਾਇੰਸ ਵਿਜ਼ਡਮ ਇਨਸਾਈਟਸ, ਯਾਨੀ ਖੁਦ ਦੀ ਜਿਹੜੀ ਬੁੱਧੀ ਅੰਤਰਦ੍ਰਿਸ਼ਟੀ ਨੂੰ ਸਾਫ਼ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼। ਅਭਿਆਸ ਕਰਨ ਵਾਲਾ ਆਪਣੀ ਸੰਪੂਰਨ ਸਰੀਰਕ ਤੇ ਮਾਨਸਿਕ ਸੰਰਚਨਾ ਦੀ ਅਨੁਭੂਤੀ ਦਾ ਪ੍ਰਯਾਸ ਕਰਦਾ ਹੈ। ਕਿਉਂਕਿ ਲਫ਼ਜ਼ ਕਈ ਅਧਿਆਤਮਿਕ ਨੇ, ਫਿਰ ਵੀ ਮੈਂ ਥੋੜ੍ਹੀ ਸੌਖੀ ਭਾਸ਼ਾ 'ਚ ਤੁਹਾਨੂੰ ਸਮਝਾਉਣਾ। ਵਿਪਾਸਨਾ ਦੇ ਦਿਨਾਂ 'ਚ ਸ਼ੁਰੂਆਤ ਕਿਵੇਂ ਹੁੰਦੀ ਹੈ ਤੇ ਸਾਰਾ ਦਿਨ ਕਿਵੇਂ ਹੁੰਦਾ। ਸੋ ਮੈਡੀਟੇਸ਼ਨ ਜਿਵੇਂ ਕਿ ਇਸ ਅਭਿਆਸ ਦਾ ਇੱਕ ਆਮ ਦਿਨ ਦੀ ਤਰ੍ਹਾਂ ਸ਼ੁਰੂ ਹੁੰਦਾ ਹੈ ਤੇ ਬਾਲਾਂ ਹਾਲਾਂਕਿ ਇੱਕ ਸਵਾਲ ਸੁਭਾਵਿਕ ਹੈ ਕਿ ਸ਼ੋਧ ਅਤੇ ਵਿਪਾਸਨਾ ਨਾਲ ਜੁੜੇ ਲੋਕਾਂ ਦੇ ਮੁਤਾਬਕ ਆਮ ਤੌਰ ਤੇ ਦਿਨ ਦੀ ਸ਼ੁਰੂਆਤ ਅੱਧੀ ਰਾਤ ਦੇ ਚਾਰ ਘੰਟੇ ਬਾਅਦ ਸ਼ੁਰੂ ਹੋ ਜਾਂਦੀ ਹੈ, ਯਾਨੀ ਅੱਧੀ ਰਾਤ ਦੇ ਚਾਰ ਘੰਟੇ ਬਾਅਦ। ਤੇ ਯਾਨੀ ਕਿ ਕਈ ਜਗ੍ਹਾ ਤੇ ਇਸ ਨੂੰ ਬ੍ਰਹਮਾ ਮੂਰਤ ਨਾਲ ਮਹੂਰਤ ਨਾਲ ਵੀ ਕਿਹਾ ਜਾਂਦਾ, ਬ੍ਰਹਮ ਮਹੂਰਤ ਨਾਲ ਕਿਹਾ ਜਾਂਦਾ, ਜਿਵੇਂ ਤੜਕੇ ਚਾਰ ਵਜੇ ਦਿਨ ਦੀ ਸ਼ੁਰੂਆਤ ਤੋਂ ਰਾਤ ਸਾਢੇ ਨੌ ਵਜੇ ਤੱਕ ਇਹ ਖਤਮ ਹੁੰਦੀ ਹੈ, ਯਾਨੀ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਇਹ ਵਿਪਾਸਨਾ ਸ਼ੁਰੂ ਹੁੰਦੀ ਹੈ।
ਤੇ ਸਤਾਰਾਂ ਘੰਟੇ ਦੀ ਦਿਨਚਰਿਆ ਦੇ ਦੌਰਾਨ, ਯਾਨੀ ਸਾਢੇ ਚਾਰ ਵਜੇ ਤੋਂ ਲੈ ਕੇ ਸ਼ਾਮ ਸਾਢੇ ਨੌ ਵਜੇ ਤੱਕ ਜਿਹੜੀ ਇਸ ਦਿਨਚਰਿਆ ਦਾ ਧਿਆਨ ਦੇ ਕਈ ਰਾਊਂਡ ਹੁੰਦੇ ਨੇ, ਕਈ ਗੇੜ ਹੁੰਦੇ ਨੇ। ਇਸ ਤੋਂ ਇਲਾਵਾ ਵਿਪਾਸਨਾ ਦੇ ਵਿੱਚ ਅਭਿਆਸ ਕਰਾ ਰਹੇ ਜਿਹੜੇ ਤੁਹਾਡੇ ਟਿਊਟਰ ਨੇ, ਪ੍ਰੀਖਿਅਕ ਨੇ, ਉਹਨਾਂ ਦੇ ਸਾਹਮਣੇ ਤੁਸੀਂ ਆਪਣੀ ਜਗਿਆਸਾ ਸ਼ਾਂਤ ਕਰਨਾ, ਪ੍ਰੀਖਣ ਦੇ ਦੌਰਾਨ ਉਪਦੇਸ਼ ਵੀ ਸੁਣਨਾ ਹੁੰਦਾ। ਯਾਨੀ ਕੋਈ ਤੁਹਾਨੂੰ ਟਿਊਟਰ ਆਉਂਦਾ, ਤੁਸੀਂ ਉਹਦੇ ਸਾਹਮਣੇ ਆਪਣੀ ਜਿਹੜੀ ਜਗਿਆਸਾ, ਕੁਛ ਪੁੱਛਣ ਦੀ ਜਗਿਆਸਾ, ਉਹਨੂੰ ਸ਼ਾਂਤ ਕਰਨਾ, ਤੁਹਾਡੇ ਮਨ 'ਚ ਕੋਈ ਸਵਾਲ ਨਾ ਉੱਠੇ। ਕਿਉਂਕਿ ਹਿੰਦੂ ਧਰਮ ਦੇ ਵਿੱਚ ਇਹ ਚੀਜ਼ ਹੈ ਕਿ ਜਗਿਆਸੂ ਨੂੰ ਸਵਾਲ ਕਰਨ ਦਾ ਅਧਿਕਾਰ ਨਹੀਂ, ਭਗਤ ਨੂੰ ਸਵਾਲ ਕਰਨ ਦਾ ਅਧਿਕਾਰ ਨਹੀਂ। ਹਾਲਾਂਕਿ ਸਿੱਖਾਂ 'ਚ ਜਗਿਆਸਾ ਨਹੀਂ ਮਾਰੀ ਜਾਂਦੀ, ਸਿੱਖਾਂ 'ਚ ਖੋਜ ਸ਼ਬਦ ਮੇਲੇ ਦੀ ਬਿਰਤੀ ਹੈ ਕਿ ਤੁਸੀਂ ਸਵਾਲ ਆਪਣੇ ਗੁਰੂ ਨੂੰ ਵੀ ਕਰ ਸਕਦੇ ਹੋ, ਜਥੇਦਾਰ ਨੂੰ ਵੀ ਕਰ ਸਕਦੇ ਹੋ, ਪਰ ਸਾਰੇ ਧਰਮਾਂ 'ਚ, ਖਾਸ ਕਰਕੇ ਹਿੰਦੂ 'ਚ, ਸਨਾਤਨ 'ਚ, ਬੁੱਧ 'ਚ ਤੁਹਾਡੀ ਜਗਿਆਸਾ ਖਤਮ ਕੀਤੀ ਜਾਂਦੀ ਹੈ ਕਿ ਤੁਸੀਂ ਬਸ ਭਗਤ ਬਣ ਜਾਓ, ਸਰੈਂਡਰ, ਜੀਭ ਨੂੰ ਅੰਦਰ ਡੱਕੋ, ਯਾਨੀ ਜਗਿਆਸਾ ਸ਼ਾਂਤ ਕਰੋ। ਤੇ ਦੂਸਰਾ ਉਪਦੇਸ਼ ਸੁਣਨਾ ਹੁੰਦਾ। ਭੋਜਨ ਦੇ ਲਈ ਵੀ ਬ੍ਰੇਕ ਮਿਲਦਾ, ਹਾਲਾਂਕਿ ਦੁਪਹਿਰ ਤੋਂ ਬਾਅਦ ਖਾਣੇ ਤੋਂ ਪਰਹੇਜ਼ ਕਰਨਾ ਬਿਹਤਰ ਦੱਸਿਆ ਗਿਆ। ਟੀਚਰਾਂ ਦੇ ਮੁਤਾਬਕ, ਜਿਹੜੇ ਇਹਦੇ ਟਿਊਟਰ ਨੇ ਉਹਨਾਂ ਦੇ ਮੁਤਾਬਕ, ਵਿਪਾਸਨਾ ਦੇ ਅਭਿਆਸ ਦੇ ਦੌਰਾਨ ਸ਼ਾਮ ਸਮੇਂ ਚਾਹ ਜਾਂ ਫਲ ਦਾ ਸੇਵਨ ਕੀਤਾ ਜਾਂਦਾ ਹੈ, ਹਲਕਾ, ਕਿਉਂਕਿ ਵਿਪਾਸਨਾ ਦਾ ਪੂਰਾ ਕੋਰਸ ਧਿਆਨ, ਮੈਡੀਟੇਸ਼ਨ ਤੇ ਅਧਿਆਤਮਕ ਨਾਲ ਜੁੜਿਆ ਹੁੰਦਾ। ਇਸ ਦਾ ਕੋਰਸ ਕਰਨ ਤੇ ਕੋਈ ਵੀ ਭੁਗਤਾਨ ਨਹੀਂ ਕਰਨਾ ਹੁੰਦਾ। ਪਾਠਕ੍ਰਮ ਪੂਰੀ ਤਰ੍ਹਾਂ ਦਾਨ ਤੇ ਆਧਾਰਿਤ ਆਯੋਜਿਤ ਕੀਤੇ ਜਾਂਦੇ ਨੇ, ਹਾਲਾਂਕਿ ਦਾਨ ਦੇ ਲਈ ਵੀ ਸ਼ਰਤਾਂ ਨਿਰਧਾਰਤ ਨੇ। ਘੱਟੋ ਘੱਟ ਇੱਕ ਵਾਰ ਕੋਰਸ ਕਰਨ ਵਾਲੇ ਲੋਕ ਹੀ ਵਿਪਾਸਨਾ ਦੇ ਭਾਵੀ ਕੋਰਸ ਦੇ ਲਈ ਆਪਣੀ ਸ਼ਮਤਾ ਤੇ ਇੱਛਾ ਦੇ ਮੁਤਾਬਕ ਆਰਥਿਕ ਯੋਗਦਾਨ ਕਰ ਸਕਦੇ ਨੇ। ਯਾਨੀ ਪਹਿਲਾਂ ਤੁਸੀਂ ਮੈਡੀਟੇਸ਼ਨ ਕਰਨੀ ਹੈ। ਮੈਂ ਇਹਨਾਂ ਦਾ ਸੈਂਟਰ ਵੀ ਸੀ ਜਿਹੜਾ ਹੁਸ਼ਿਆਰਪੁਰ ਵਾਲਾ, ਆਨੰਦਗੜ੍ਹ ਵਾਲਾ, ਉਹਨੂੰ ਸਟੱਡੀ ਕੀਤਾ, ਹਿਮਾਚਲ ਵਾਲਾ ਕੀਤਾ। ਇਹ ਪਹਿਲਾਂ ਡੋਨੇਸ਼ਨ ਜਾਂ ਫੀਸ ਨਹੀਂ ਲੈਂਦੇ। ਇੱਥੇ ਜਿੱਥੇ ਹੁਣ ਕੇਜਰੀਵਾਲ ਸਾਹਿਬ ਰਹਿੰਦੇ ਨੇ, ਇੱਥੇ ਬਵੰਜਾ ਕਮਰੇ ਮਰਦਾਂ ਲਈ ਨੇ, ਅਠੱਤੀ ਚਾਲੀ ਕਮਰੇ ਔਰਤਾਂ ਲਈ ਨੇ, ਨਾਲ ਵਾਸ਼ਰੂਮ ਅਟੈਚ, ਵਧੀਆ ਸਹੂਲਤਾਂ ਵਾਲੇ। ਆਲੇ ਦੁਆਲੇ ਬਹੁਤ ਸਾਇਲੈਂਸ ਜ਼ੋਨ ਬਣਿਆ ਹੋਇਆ। ਹੁਣ ਤਾਂ ਖੈਰ ਪੁਲਿਸ ਬਹੁਤ ਲਾਈ ਹੋਈ ਹੈ। ਤੇ ਜਦੋਂ ਤੁਸੀਂ ਇਹ ਕੋਰਸ ਪੂਰਾ ਕਰ ਲਿਆ ਦਸ ਦਿਨ ਦਾ, ਫਿਰ ਉਹ ਆਪਣੀ ਇੱਛਾ ਮੁਤਾਬਕ ਜੋ ਮਰਜ਼ੀ ਡੋਨੇਸ਼ਨ ਦੇ ਦਿਓ। ਹੁਣ ਤੁਸੀਂ ਵੇਖੋ ਕਿ ਕੇਜਰੀਵਾਲ ਦੇ ਆਉਣ ਤੋਂ ਬਾਅਦ ਇੱਥੇ ਹਰ ਬੰਦੇ ਨੇ ਮੈਡੀਟੇਸ਼ਨ ਲਈ ਭੱਜਣਾ। ਕੱਲ੍ਹ ਵੀ ਇਸ ਵਿਸ਼ੇ ਤੇ ਡਾਕਟਰ ਹਰਸ਼ਿੰਦਰ ਕੌਰ ਨਾਲ ਬਹੁਤ ਕਮਾਲ ਦੀ ਗੱਲ ਹੋਈ ਹੈ ਕਿ ਜਿਹੜਾ ਸਿੱਖੀ ਦਾ ਸਿਧਾਂਤ ਸੀ, ਜੇ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਜ਼ੁਲਮ ਕਰਨਾ ਜੇ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ। ਸਿੱਖੀ ਦਾ ਇਹ ਸਿਧਾਂਤ ਹੈ, ਕਿਉਂਕਿ ਪੰਜਾਬ ਬਾਰਡਰ ਸਟੇਟ ਰਿਹਾ ਹਮੇਸ਼ ਤੋਂ, ਸਿਕੰਦਰ ਆਜ਼ਮ ਤੋਂ ਲੈ ਕੇ ਹੁਣ ਤੱਕ ਇੱਥੇ ਹਮਲੇ ਹੋਏ।
ਜੇ ਹੁਣ ਹੁਕਮਰਾਨ ਹੱਥ ਤੇ ਹੱਥ ਧਰ ਕੇ ਬੈਠਾ ਰਹੇ ਫਿਰ ਤਾਂ ਉਹੀ ਗੱਲ ਹੋਣੀ ਹੈ। ਜੇ ਸਾਡੇ ਉਹ ਸਵਰਨ ਸਿੰਘ ਫੁੱਫੜ ਜੀ ਹੁੰਦੇ ਸੀ ਯੂਪੀ ਵਾਲੇ, ਦਵਿੰਦਰ ਸਿੰਘ ਤੇਜੇ ਦੇ ਫਾਦਰ, ਉਹਨਾਂ ਨੇ ਇੱਕ ਗੱਲ ਸੁਣਾਈ ਮੈਨੂੰ ਇੱਕ ਵਾਰੀ, ਮੈਂ ਉਹਨਾਂ ਨੂੰ ਮਿਲਿਆ ਯੂਪੀ 'ਚ, ਉਹ ਨਹਾਈ ਜਾਣ। ਉਹ ਕਹਿੰਦੇ ਲਖਨਊ ਦਾ ਇੱਕ ਬਾਦਸ਼ਾਹ ਜਾਂ ਨਵਾਬ ਸੀ, ਉੱਧਰੋਂ ਹਮਲਾ ਹੋ ਗਿਆ, ਉਹਦੀਆਂ ਤਿੰਨ ਚਾਰ ਸੌ ਪਤਾ ਨਹੀਂ ਕਿੰਨੀਆਂ ਰਾਣੀਆਂ ਰੂਣੀਆਂ ਸੀਗੀਆਂ। ਉਹ ਜਦੋਂ ਹਮਲਾ ਹੋ ਗਿਆ ਸਾਰੀਆਂ ਆਪਣੇ ਕੱਪੜੇ ਲੱਤੇ ਚੱਕ ਕੇ ਭੱਜ ਗਈਆਂ। ਉਹ ਪਿੱਟੀ ਜਾਵੇ, ਨਹੀਂ ਕੋਈ ਮੇਰੇ ਜੁੱਤੀ ਤਾਂ ਪਾ ਦਿਓ। ਜੇ ਹੁਕਮਰਾਨ ਇੱਦਾਂ ਦਾ ਹੋਏਗਾ, ਹੁਕਮਰਾਨ ਹੱਥ ਤੇ ਹੱਥ ਧਰ ਕੇ ਬੈਠੇਗਾ, ਜਿਵੇਂ ਉਹ ਗੁਰਵਾਕ ਆਉਂਦਾ ਨਾ ਸਿੱਧ ਗੋਸ਼ਟ ਦੇ ਵਿੱਚ ਉਚਰੀ ਬਾਣੀ ਹੈ ਕਿ ਸਿੱਧ ਛੁਪ ਬੈਠੇ ਪਰਬਤੀ, ਕਰੇ ਕੌਣ ਜਗਤ ਕਾ ਪਾਰ ਉਤਾਰਾ। ਹੁਣ ਜੇ ਇਹ ਸਿੱਧ ਪੁਰਸ਼ ਨੇ, ਭਾਵੇਂ ਕੇਜਰੀਵਾਲ ਹੈ, ਭਗਵੰਤ ਹੈ, ਮੋਦੀ ਸਾਹਿਬ ਹੈ, ਇਹ ਠੀਕ ਹੈ ਆਪਣੇ ਧਰਮ ਲਈ ਤੁਸੀਂ ਕਰੋ, ਸਵੇਰੇ ਦਸ ਮਿੰਟ ਪੰਦਰਾਂ ਮਿੰਟ ਘੰਟਾ ਕਰ ਲਓ। ਯਾਰ ਦਸ ਦਸ ਦਿਨ ਤੁਸੀਂ ਮੈਡੀਟੇਸ਼ਨ ਤੇ ਬੈਠੇ ਹੋ। ਤੇ ਦਿੱਲੀ 'ਚ ਕੀ ਹਾਲਾਤ ਨੇ, ਨੌ ਵਰਿਆਂ ਦੀ ਲੜਕੀ ਨਾਲ ਰੇਪ ਹੋਇਆ, ਉਹਨਾਂ ਚੀਜ਼ਾਂ ਨੂੰ ਕੰਟਰੋਲ ਕੀ ਨਹੀਂ ਕਰਨਾ ਕੇਜਰੀਵਾਲ ਨੇ, ਜਿਹੜਾ ਅੱਠ ਲੱਖ ਦਾ ਪਰਦਾ ਪਾਉਂਦਾ, ਇੱਕ ਡੇਢ ਸੌ ਕਰੋੜ ਦਾ ਮਹਿਲ ਬਣਾਇਆ, ਆਪ ਤੁਸੀਂ ਵਿਪਾਸਨਾ ਦੇ ਚੱਕਰਾਂ 'ਚ ਪਏ ਹੋ ਯਾਰ। ਸੋ ਪ੍ਰੋਬਲਮ ਇਸ ਗੱਲ ਦੀ ਹੈ, ਜਦੋਂ ਸਾਡੇ ਆਕਾ ਇਹ ਕੁਛ ਕਰਨਗੇ, ਪਖੰਡ ਕਰਨਗੇ, ਦਸ ਦਸ ਦਿਨ ਆਪਣੀ ਮੈਡੀਟੇਸ਼ਨ ਤੇ ਲੁਤਫ ਲੈਣਗੇ। ਹੁਣ ਰਮਨਜੀਤ ਸਿੰਘ ਕੀ ਸੀਗਾ, ਉਹ ਵੀ ਐਂ ਸੀ ਕਿ ਮੈਂ ਮਹੀਨਾ ਬਰਤਨ ਧੋਣਾ ਜੀ ਦਰਬਾਰ ਸਾਹਿਬ, ਉਹ ਧੋਣਾ ਭਾਈ ਤੇਰੇ ਨਿੱਜੀ ਹੈ, ਪਰ ਤੂੰ ਖਡੂਰ ਸਾਹਿਬ ਦੇ ਲੋਕਾਂ ਦਾ ਨੁਮਾਇੰਦਾ, ਉਹਨਾਂ ਦੇ ਹਾਲ ਪੁੱਛ, ਖੱਡੇ ਭਰ ਉੱਥੇ ਜਵਾ ਕੇ, ਉਹ ਚੀਜ਼ ਨਹੀਂ ਹੈ। ਸੋ ਦਸ ਦਿਨਾਂ ਦੀ ਵਿਪਾਸਨਾ ਜ਼ਿਆਦਾ ਲੋਕਪ੍ਰਿਆ ਕਿਉਂ ਹੋ ਗਈ? ਅਧਿਆਤਮਕ ਤੇ ਮੈਡੀਟੇਸ਼ਨ ਕਾਫੀ ਲੰਬੀ ਪ੍ਰਕਿਰਿਆ। ਇਸ ਦੌਰਾਨ ਸੀਐਮ ਕੇਜਰੀਵਾਲ ਨੇ ਵਿਪਾਸਨਾ ਦੇ ਲਈ ਦਸ ਦਿਨ ਤੱਕ ਚੱਲਣ ਵਾਲਾ ਕੋਰਸ ਚੁਣਿਆ। ਅਜਿਹਾ ਜਾਣਨਾ ਬੇਹੱਦ ਅਹਿਮ ਹੈ ਕਿਉਂਕਿ ਦਸ ਦਿਨ ਵਿਪਾਸਨਾ ਦੇ ਵਿੱਚ ਕੀ ਹੁੰਦਾ ਹੈ, ਇਹ ਕੋਰਸ ਕਿਵੇਂ ਕੰਮ ਕਰਦਾ, ਸਭ ਤੋਂ ਲੋਕਪ੍ਰਿਆ ਪਾਠਕ੍ਰਮ ਕਿਉਂ ਮੰਨਿਆ ਜਾਂਦਾ ਹੈ। ਦਰਅਸਲ ਦਸ ਦਿਨ ਵਿਪਾਸਨਾ ਦੇ ਦੌਰਾਨ ਅਭਿਆਸ ਕਰਨ ਵਾਲੇ ਲੋਕਾਂ ਨੂੰ ਬਾਹਰੀ ਦੁਨੀਆ ਦੇ ਨਾਲ ਸੰਪਰਕ ਖਤਮ ਹੋ ਜਾਂਦਾ ਹੈ। ਇਸ ਦਸ ਦਿਨਾਂ ਦੇ ਦੌਰਾਨ ਪੜ੍ਹਨ ਲਿਖਣ, ਕਾਮੁਕ ਮਨੋਰੰਜਨ ਤੇ ਨਸ਼ੇ ਤੋਂ ਵੀ ਪਰਹੇਜ਼ ਕਰਨ ਦਾ ਹੁਕਮ ਹੈ, ਨਿਰਦੇਸ਼ ਨੇ। ਸਮੂਹਕ ਅਭਿਆਸ ਦੇ ਬਾਵਜੂਦ ਸਾਥੀਆਂ ਦੇ ਨਾਲ ਵੀ ਸੰਵਾਦ ਨਹੀਂ ਕਰਨਾ ਹੁੰਦਾ। ਹਾਲਾਂਕਿ ਉੱਥੇ ਇਕੱਠੇ ਲੋਕ ਹੁੰਦੇ ਨੇ, ਪਰ ਸਾਥੀਆਂ ਦੇ ਨਾਲ ਵੀ ਨਹੀਂ ਬੋਲਣਾ ਹੁੰਦਾ, ਚੁੱਪ ਰਹਿਣਾ ਹੁੰਦਾ, ਮੌਨ ਅਤੇ ਅਨੁਸ਼ਾਸਨ ਦਾ ਸਖਤੀ ਨਾਲ ਪਾਲਣਾ ਕਰਨਾ ਹੁੰਦਾ ਹੈ। ਹਾਲਾਂਕਿ ਇਸੇ ਦੌਰਾਨ ਪਾਲਣ ਸਖਤੀ ਨਾਲ ਕਰਨਾ ਹੁੰਦਾ ਹੈ। ਵਿਪਾਸਨਾ ਦਾ ਅਭਿਆਸ ਕਰਨ ਵਾਲੇ ਲੋਕ ਦੱਸਦੇ ਨੇ ਕਿ ਦਸ ਦਿਨਾਂ ਦੇ ਵਕਫੇ ਦੇ ਦੌਰਾਨ ਅਗਰ ਕੋਈ ਜਿਗਿਆਸਾ ਹੁੰਦੀ ਹੈ ਤਾਂ ਅਭਿਆਸ ਕਰ ਰਹੇ ਟੀਚਰ ਤੋਂ ਹੀ ਸਵਾਲ ਪੁੱਛੇ ਜਾ ਸਕਦੇ ਨੇ, ਕਿਸੇ ਹੋਰ ਤੋਂ ਨਹੀਂ। ਸੋ ਇਹ ਹੈ ਜੀ ਵਿਪਾਸਨਾ, ਇਹ ਕਿੱਥੋਂ ਜੰਮੀ, ਕਿੱਥੇ ਇਹਦਾ ਇਤਿਹਾਸ ਹੈ, ਕੀ ਇਹਦਾ ਤੌਰ ਤਰੀਕਾ ਹੈ, ਪੱਚੀ ਸੌ ਸਾਲ ਪੁਰਾਣਾ ਇਹਦਾ ਵਿਪਾਸਨਾ ਦਾ ਇਤਿਹਾਸ ਹੈ, ਇਹ ਦੱਸਿਆ। ਹੁਣ ਤੁਸੀਂ ਇਸ ਤੋਂ ਬਾਅਦ ਤੁਸੀਂ ਵੇਖੋ, ਹੁਣ ਬਹੁਤ ਸਾਰੇ ਐਲੀਟ ਲੋਕ ਜਿਨ੍ਹਾਂ ਨੇ ਚੋਰੀਆਂ, ਠੱਗੀਆਂ, ਯਾਰੀਆਂ ਹੰਢਾਈਆਂ ਨੇ, ਉਹ ਵੀ ਹੁਣ ਜਿਵੇਂ ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਰੱਬ ਦੀ ਭਗਤ ਨਹੀਂ ਹੋਈ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨਾ ਹੁਣ ਹੁਸ਼ਿਆਰਪੁਰ ਪਹੁੰਚਣਗੇ। ਹੁਸ਼ਿਆਰਪੁਰ ਦੇ ਵਿੱਚ ਤੁਹਾਨੂੰ ਜਗ੍ਹਾ ਨਹੀਂ ਮਿਲਣੀ ਵਿਪਾਸਨਾ ਦੇ ਵਾਸਤੇ, ਜਿਸ ਤਰ੍ਹਾਂ ਦਾ ਇਹ ਸਿਲਸਿਲਾ ਚੱਲਦਾ ਹੈ। ਸੋ Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ। ਆਪਣੀ ਵੈਬਸਾਈਟ Tiwana Radio dot com ਹੈ, ਜਿੱਥੇ ਤੁਹਾਨੂੰ ਆਈਫੋਨ ਤੇ ਐਂਡਰਾਇਡ ਐਪਸ ਮਿਲਣਗੀਆਂ, ਇੰਸਟਾਲ ਕਰੋ ਤੇ ਫੇਸਬੁੱਕ ਦਾ ਲਾਈਕ ਤੇ ਫਾਲੋ ਬਟਨ ਤੇ YouTube ਦਾ ਲਾਈਕ ਤੇ ਬੈਲ ਆਈਕਨ ਦਬਾ ਦਿਓ। ਇਹਨਾਂ ਪ੍ਰੋਗਰਾਮਾਂ ਦੇ ਵੀਡੀਓ ਤੇ ਆਡੀਓ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ। ਤੇ ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ। ਜੇ ਕਾਲ ਨਹੀਂ ਮਿਲਦੀ ਲਾਈਵ ਪ੍ਰੋਗਰਾਮ 'ਚ ਤਾਂ ਤੁਸੀਂ ਰਿਕਾਰਡ ਕੀਤਾ ਹੋਇਆ ਸੁਨੇਹਾ WhatsApp ਤੇ ਛੱਡ ਦਿਓ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਨੰਬਰ ਤੇ। ਆਪਣੀ ਵੈਬਸਾਈਟ Tiwana Radio dot com ਤੇ ਪੰਜਾਬੀ 'ਚ ਖਬਰਾਂ ਵੀ ਪੜ੍ਹੀਆਂ ਜਾ ਸਕਦੀਆਂ ਨੇ। ਇਹ ਸੀ ਵਿਪਾਸਨਾ ਬਾਰੇ ਗੱਲਬਾਤ। ਇਹਦਾ ਆਪਾਂ ਅਲੱਗ ਤੋਂ ਪੋਰਟ ਪਾਰਟ ਬਣਾਇਆ, ਇਸ ਨੂੰ ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ।